ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ AJJ DE MUDDE 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜਾ ਬੀਤੇ ਦਿਨੀ ਪਹਿਲਗਾਮ ਦੇ ਵਿੱਚ ਅੱਤਵਾਦੀ ਜਿਹੜਾ ਹਮਲਾ ਹੋਇਆ, ਜਿਹਦੇ ਵਿੱਚ ਕਈ ਜਿਹੜੇ ਭਾਰਤੀ ਨੇ ਉਹ ਮਾਰੇ ਗਏ ਨੇ, ਜਿਸ ਤੋਂ ਬਾਅਦ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਪੂਰੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਸੋਗਮਈ ਜਿਹੜੀ ਲਹਿਰ ਆ ਉਹ ਲਗਾਤਾਰ ਨਜ਼ਰ ਆ ਰਹੀ ਹੈ। ਪੂਰੇ ਭਾਰਤ ਦੇ ਵਿੱਚ ਬੀਤੀ ਰਾਤ ਜਿਹੜੇ ਨੇ ਉਹ ਕੈਂਡਲ ਮਾਰਚ ਵੀ ਕੀਤੇ ਗਏ, ਪਾਕਿਸਤਾਨ ਦੇ ਖਿਲਾਫ ਜਿਹੜੀ ਆ ਉਹ ਲਗਾਤਾਰ ਨਾਅਰੇਬਾਜ਼ੀ ਕੀਤੀ ਗਈ ਹੈ। ਸੋ ਬਿਲਕੁਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਹੈ ਤੁਰੰਤ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਹੈ ਮੀਟਿੰਗ ਆ ਉਹ ਬੁਲਾਈ ਗਈ ਸੀ, ਤਾਂ ਜਿਸ ਤੋਂ ਬਾਅਦ ਜਿਹੜੇ ਵੱਡੇ ਜਿਹੜੇ ਫੈਸਲੇ ਨੇ ਉਹ ਲਏ ਗਏ ਨੇ। ਸੋ ਅਸੀਂ ਤੁਹਾਨੂੰ ਕੱਲੀ ਕੱਲੀ ਜਿਹੜੀ ਰਿਪੋਰਟ ਆ ਉਹ ਅੱਜ ਦੇ ਮੁੱਦੇ 'ਚ ਜਿਹੜੀ ਹੈ ਨਸ਼ਰ ਕਰਾਂਗੇ ਕਿ ਕੀ ਕੁਝ ਜਿਹੜਾ ਹੁਣ ਸਮੇਂ ਇਸ ਸਟ੍ਰਾਈਕ ਤੋਂ ਬਾਅਦ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਇਸ ਅੱਤਵਾਦੀ ਹਮਲੇ ਤੋਂ ਬਾਅਦ ਜੋ ਹੋਇਆ ਤਾਂ ਕੀ ਕੁਝ ਜਿਹੜਾ ਬੰਦ ਹੋਇਆ, ਵਪਾਰ ਤੇ ਵੀ ਜਿਹੜਾ ਅਸਰ ਆ ਉਹ ਨਜ਼ਰ ਆ ਰਿਹਾ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਅਟਾਰੀ ਬਾਰਡਰ ਦੀ, ਤਾਂ ਅਟਾਰੀ ਬਾਰਡਰ ਵੀ ਜਿਹੜਾ ਬੀਤੀ ਰਾਤ ਤੋਂ ਯਾਨੀ ਕਿ ਉਹ ਬੰਦ ਕਰ ਦਿੱਤਾ ਗਿਆ। ਕਰਤਾਰਪੁਰ ਕੋਰੀਡੋਰ ਆ ਜਿਹੜਾ ਉਹ ਵੀ ਬੰਦ ਕਰ ਦਿੱਤਾ ਗਿਆ। ਤੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੱਡੇ ਜਿਹੜੇ ਫੈਸਲੇ ਲਏ ਗਏ ਨੇ, ਜੇਕਰ ਪਾਕਿਸਤਾਨ ਦਾ ਕੋਈ ਨਾਗਰਿਕ ਭਾਰਤ ਦੇ ਵਿੱਚ ਐਂਟਰ ਹੋ ਚੁੱਕਿਆ ਤਾਂ 48 ਘੰਟੇ ਦੇ ਅੰਦਰ ਜਿਹੜਾ ਉਹ ਉਹਨਾਂ ਨੂੰ ਵਾਪਸ ਜਾਣਾ ਪਵੇਗਾ, ਯਾਨੀ ਕਿ ਹੁਣ ਭਾਰਤ ਦੇ ਵਿੱਚ ਪਾਕਿਸਤਾਨ ਦਾ ਨਾਗਰਿਕ ਜਿਹੜਾ ਉਹ ਨਹੀਂ ਰਹਿ ਸਕੇਗਾ। ਇਦਾਂ ਦੇ ਜਿਹੜੇ ਫੈਸਲੇ ਨੇ ਉਹ ਲਏ ਗਏ ਨੇ। ਤਾਂ ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਪਾਕਿਸਤਾਨ ਦੇ ਨਾਗਰਿਕ ਨੂੰ ਭਾਰਤ ਦੇ ਵਿੱਚ ਜਿਹੜਾ ਵੀਜ਼ਾ ਅਜੇ ਤੱਕ ਨਹੀਂ ਮਿਲੇਗਾ ਜਦ ਤੱਕ ਜਿਹੜਾ ਇਹ ਇਸ਼ੂ ਚੱਲ ਰਿਹਾ, ਯਾਨੀ ਕਿ ਭਾਰਤ ਦੀ ਗੱਲ ਕੀਤੀ ਜਾਵੇ ਜਾਂ ਪਾਕਿਸਤਾਨ ਦੀ ਗੱਲ ਕੀਤੀ ਜਾਵੇ, ਜੋ ਮੌਤਾਂ ਹੋਈਆਂ ਨੇ ਤਾਂ ਉਸ ਤੋਂ ਬਾਅਦ ਕੀ ਫੈਸਲਾ ਹੁੰਦਾ ਉਹ ਵੀ ਤੁਹਾਨੂੰ ਜਿਹੜਾ ਅਸੀਂ ਜ਼ਿਕਰ ਕਰਾਂਗੇ। ਸੋ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਵੱਲੋਂ ਜਿਹੜਾ ਅੱਤਵਾਦੀ ਹਮਲਾ ਕੀਤਾ ਗਿਆ, ਜਿਨ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਟੀਵੀ ਚੈਨਲ ਤੇ ਦੇਖ ਰਹੇ ਹੋ, ਤਾਂ ਜੰਮੂ ਕਸ਼ਮੀਰ ਨੇ ਜਿਹੜਾ ਉਸ ਅੱਤਵਾਦੀਆਂ ਨੂੰ ਲੱਭਣ ਦੇ ਲਈ ਜੇਕਰ ਤੁਹਾਡੇ ਕੋਲ ਕੋਈ ਸ਼ਨਾਖਤ ਹੈ ਤਾਂ 20 ਲੱਖ ਰੁਪਏ ਦਾ ਜਿਹੜਾ ਇਨਾਮ ਹੈ ਉਹ ਵੀ ਰੱਖਿਆ ਗਿਆ ਵੀ ਜੇਕਰ ਕੋਈ ਦੱਸੇਗਾ ਵੀ ਇਹ ਸ਼ਖਸ ਨੇ ਤਾਂ ਉਹਨਾਂ ਨੂੰ 20 ਲੱਖ ਰੁਪਏ ਦਾ ਜਿਹੜਾ ਇਨਾਮ ਹੈ ਉਹ ਦਿੱਤਾ ਜਾਵੇਗਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਕਾਰਵਾਈਆਂ ਜਿਹੜੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤਾਂ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਜਿਹੜੇ ਫੈਸਲੇ ਨੇ ਉਹ ਲਏ ਗਏ ਨੇ। ਤਾਂ ਅੱਜ ਮੀਟਿੰਗ ਵੀ ਜਿਹੜੀ ਆ ਉਹ ਬੁਲਾਈ ਗਈ ਹੈ, ਜਿਹਦੇ ਵਿੱਚ ਸਰਬ ਜਿਹੜੀ ਪਾਰਟੀ ਯਾਨੀ ਕਿ ਸਾਰੀਆਂ ਪਾਰਟੀਆਂ ਦੀ ਜਿਹੜੀ ਮੀਟਿੰਗ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਬੁਲਾਈ ਗਈ ਹੈ। ਤਾਂ ਉਹਦੇ ਵਿੱਚ ਜਿਹੜੇ ਵੱਡੀ ਜਿਹੜੇ ਫੈਸਲੇ ਵੀ ਹੋ ਸਕਦੇ ਨੇ, ਤਾਂ ਉਹਦੇ ਵਿੱਚ ਕੀ ਜਿਹੜਾ ਰੁਖ ਅਪਣਾਇਆ ਜਾਵੇਗਾ ਉਹ ਵੀ ਅਸੀਂ ਤੁਹਾਨੂੰ ਜਿਹੜਾ ਮੁੜ ਜਿਹੜਾ ਅੱਜ ਦੇ ਮੁੱਦੇ ਤੇ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਭਾਰਤ ਦੇ ਵਿਦੇਸ਼ ਸਕੱਤਰ ਨੇ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਜ਼ਿਕਰ ਕੀਤਾ ਵੀ ਕੀ ਕੁਝ ਬੰਦ ਕਰ ਦਿੱਤਾ ਗਿਆ, ਜਿਹੜਾ ਪਾਣੀ ਦੀ ਗੱਲ ਕੀਤੀ ਜਾਵੇ, ਜਲ ਦੀ ਗੱਲ ਕੀਤੀ ਜਾਵੇ ਜਾਂ ਹੋਰ ਸਰੋਤਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੇ ਇਸ ਬਾਰੇ ਜ਼ਿਕਰ ਕੀਤਾ ਜੀ ਪਾਕਿਸਤਾਨ ਦੇ ਨਾਲ ਜਿਹੜਾ ਅਸੀਂ ਜੋ ਸਮਝੌਤੇ ਕੀਤੇ ਗਏ ਨੇ ਤਾਂ ਉਹਦੇ ਪ੍ਰਤੀ ਜਿਹੜਾ ਫੈਸਲਾ ਲਿਆ ਗਿਆ, ਕੀ ਕੁਝ ਬੰਦ ਕੀਤਾ ਗਿਆ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਉਹ ਅਸੀਂ ਥੋੜਾ ਤੁਹਾਨੂੰ ਦਰਸ਼ਕਾਂ ਨੂੰ ਦਿਖਾ ਦਿੰਦੇ ਹਾਂ।
In the briefing to the CCS, the cross-border linkages of the terrorist attack were brought out.
It was noted that this attack came in the wake of the successful holding of the elections in the Union Territory and its steady progress towards economic growth and development. Recognizing the seriousness of this terrorist attack, the CCS decided upon the following measures. 1. The Indus Waters Treaty of 1960 will be held in abeyance with immediate effect until Pakistan credibly and irrevocably abjures its support for cross-border terrorism. 2. The integrated checkpost Attari will be closed with immediate effect. Those who have crossed over with valid endorsements may return through that route before 1 May 2025. 3. Pakistani nationals will not be permitted to travel to India under the SAARC Visa Exemption Scheme visas. Any SVES visas issued in the past to Pakistani nationals are deemed cancelled. Any Pakistani national currently in India under SVES visa has 48 hours to leave India. 4. The Defense, Military, Naval and Air Advisors in the Pakistani High Commission in New Delhi are declared persona non grata. They have a week to leave India. India will be withdrawing its own defense, Navy and air advisors from the Indian High Commission in Islamabad. These posts in the respective High Commissions are deemed annulled.
ਜੋ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ, ਤਾਂ ਉਸ ਤੋਂ ਬਾਅਦ ਜਿਹੜੇ ਨੇ ਉਹ ਜੇਕਰ ਗੱਲ ਕੀਤੀ ਜਾਵੇ ਵਿਦੇਸ਼ ਸਕੱਤਰ ਦੀ, ਤਾਂ ਉਹਨਾਂ ਨੇ ਵੀ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਉਹ ਵੀ ਦਰਸ਼ਕਾਂ ਨੇ ਜਿਹੜਾ ਖਾਸ ਤੌਰ ਤੇ ਸੁਣੀ ਹੈ। ਤਾਂ ਜਿਸ ਤੋਂ ਬਾਅਦ ਆਪਾਂ ਕਹਿ ਦਈਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਜਿਹੜੇ ਦੋ ਵੱਡੇ ਸ਼ਹਿਰ ਨੇ ਤਾਂ ਉਹ ਵੀ ਅੱਜ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਤਾਂ ਜਿਨ੍ਹਾਂ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਵੱਡੇ ਸ਼ਹਿਰ ਨੇ ਮੁਕਤਸਰ ਤੇ ਕਪੂਰਥਲਾ। ਮੁਕਤਸਰ ਤੇ ਕਪੂਰਥਲਾ ਅੱਜ ਇਸ ਜੋ ਹਮਲਾ ਹੋਇਆ, ਦੇਸ਼ ਭਰ ਦੇ ਵਿੱਚ ਜਿਹੜਾ ਰੋਸ ਆ ਉਹ ਲਗਾਤਾਰ ਕੀਤਾ ਜਾ ਰਿਹਾ, ਜਾਂ ਕੈਂਡਲ ਮਾਰਚ ਵੀ ਜਿਹੜੇ ਲਗਾਤਾਰ ਹੋ ਰਹੇ ਨੇ, ਤਾਂ ਪਾਕਿਸਤਾਨ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਤਾਂ ਅੱਜ ਕਪੂਰਥਲਾ ਦੇ ਲੋਕਾਂ ਨੇ ਇੱਕ ਮਨ ਬਣਾਇਆ ਕਿ ਅਸੀਂ ਸਾਰਾ ਜਿਹੜਾ ਆਪਣਾ ਵਪਾਰ ਆ, ਉਹ ਕਾਰੋਬਾਰ ਹੈ ਤੇ ਅੱਜ ਬੰਦ ਰੱਖਾਂਗੇ। ਤਾਂ ਲੋਕਾਂ ਨੇ ਜਿਹੜਾ ਇਸ ਪ੍ਰਤੀ ਜਿਹੜਾ ਸਾਡੇ ਰਿਪੋਰਟਰ ਨੇ, ਸਹਿਯੋਗੀ ਨੇ, ਤਾਂ ਉਹਨਾਂ ਨੇ ਉੱਥੇ ਜਾ ਕੇ ਜਿਹੜਾ ਕਵਰੇਜ ਵੀ ਕੀਤੀ ਹੈ ਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ। ਕੀ ਕੁਝ ਕਿਹਾ ਲੋਕਾਂ ਨੇ, ਉਹ ਵੀ ਅਸੀਂ ਤੁਹਾਨੂੰ ਥੋੜ੍ਹੇ ਥੋੜ੍ਹੇ ਕਲਿੱਪ ਜਿਹੜੇ ਨੇ ਉਹ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ।
ਟੂਰਿਜ਼ਮ ਦੇ ਸਿਰ ਤੇ ਹੈ, ਲੱਗਦਾ ਨਹੀਂ ਹੈ J&K government ਤੇ ਭਾਰਤ ਸਰਕਾਰ ਨੂੰ ਕੋਈ ਸਖਤ ਕਦਮ ਚੁੱਕਣੇ ਚਾਹੀਦੇ ਇਸ ਬਾਰੇ?
ਬਹੁਤ ਸਖਤ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਜਿਹੜਾ ਉਹਨਾਂ ਨੇ ਘੋਰ ਅਪਰਾਧ ਕੀਤਾ ਵਾ, ਉਹਦੀ ਅਸੀਂ ਸਖਤ ਨਿੰਦਾ 'ਚ ਆਮ ਆਦਮੀ ਪਾਰਟੀ ਵੱਲੋਂ ਤੇ ਵਪਾਰ ਮੰਡਲ ਦੀ ਟੀਮ ਵੱਲੋਂ ਮੈਂ ਘੋਰ ਨਿੰਦਾ ਕਰਦਾ ਵਾਂ। ਜਿਹੜੇ ਪਰਿਵਾਰ, ਉਸ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਨਾਲ ਆ, ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਨਾਲ ਖੜੇ ਹਾਂ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਨੇ ਆ ਕਿ ਜਿਹੜੀਆਂ ਵਿਛੜੀਆਂ ਰੂਹਾਂ ਵਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਧਰਮ ਦਾ ਨਾਂ, ਕੋਈ ਧਰਮ ਦਾ ਨਾਂ ਨਹੀਂ ਹੁੰਦਾ। ਇਹ ਜਿੰਨੀ ਵੀ ਚਾਲਾਂ ਨੇ, ਪਾਕਿਸਤਾਨ ਦੀ ਚਾਲ ਹੈ। ਸਾਡੀ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਆ ਕੇ ਇਹਨਾਂ ਦਾ ਪੂਰਾ ਸਜ਼ਾ ਦੇਵੇ, ਪੂਰਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੂਰੇ ਮਤਲਬ ਸ਼੍ਰੀਨਗਰ ਦੇ ਵਿੱਚ ਸ਼ਾਂਤੀ ਬਹਾਲ ਕਰੇ। Thank you.
ਭਾਈ, ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਹੋ, ਗੁਰਦਾਸਪੁਰ ਵਿੱਚ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ, ਇੱਥੇ ਵੀ ਇੱਕ ਖਾਸ ਸਮੁਦਾਇ ਨੂੰ ਕਿਰਾਏ ਤੇ ਦੁਕਾਨਾਂ ਦਿੱਤੀਆਂ ਗਈਆਂ ਕਾਫੀ ਜ਼ਿਆਦਾ। ਸੋ ਆਉਣ ਵਾਲੇ ਸਮੇਂ 'ਚ ਇੱਥੇ ਕੋਈ ਇੱਦਾਂ ਦਾ ਹੋਵੇ?
ਦੇਖੋ, ਮੈਂ ਪਹਿਲਾਂ ਹੀ ਗੱਲ ਕਿਹਾ ਵਾ ਕਿ ਉਹ ਸਾਡੇ ਵੀ ਭਰਾ ਹੀ ਨੇ। ਕੋਈ ਧਰਮ ਨਹੀਂ ਹੁੰਦਾ, ਮਜ਼ਹਬ ਕੋਈ ਧਰਮ ਨਹੀਂ ਹੁੰਦਾ ਅੱਤਵਾਦ ਦਾ।
ਬਿਨਾਂ ਸ਼ਨਾਖਤ ਤੋਂ ਹੀ ਤੇ ਬੰਦੇ ਰਹਿ ਰਹੇ।
ਬਿਨਾਂ ਸ਼ਨਾਖਤ ਉਹਨਾਂ ਦੀ ਜ਼ਰੂਰੀ ਹੈ, ਇਹ ਚੀਜ਼ ਨਾਲ ਅਸੀਂ ਸਹਿਮਤ ਹਾਂ, ਕਿਉਂਕਿ ਆਲ
ਹੋ ਨਹੀਂ ਨਾ ਪਾ ਰਹੀ, ਕਾਫੀ ਸਮੇਂ ਤੋਂ ਮੁੱਦਾ ਚ ਹੋ ਰਿਹਾ ਪਰ ਹੋ ਨਹੀਂ ਪਾ ਰਹੀ।
ਸਰ, ਗੱਲ ਹੈ ਕਿ ਸ਼ਨਾਖਤ ਉਹ ਦੇ ਰਹੇ ਨੇ, ਪੁਲਿਸ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ। ਜਿਹੜਾ ਸ਼ਨਾਖਤ ਨਹੀਂ ਦੇਗਾ, ਉਹ ਵਾਪਸ ਬਾਅਦ ਬਾਕੀ ਉਹ ਸਾਡੇ ਭਰਾ ਹੀ ਨੇ ਸਾਡੇ।
ਕਿੱਦਾਂ ਦੇ ਕਦਮ ਇੰਡੀਆ ਗਵਰਨਮੈਂਟ ਤੋਂ ਉਮੀਦ ਰੱਖਦੇ ਹੋ ਕਿ ਚੁੱਕਣੇ ਚਾਹੀਦੇ ਇਸ ਵੇਲੇ?
ਇੰਡੀਆ ਗਵਰਨਮੈਂਟ ਨੂੰ ਤੇ ਬਹੁਤ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਵਾ ਇਹਦਾ, ਔਰ ਅੱਤਵਾਦ ਨੂੰ ਪੂਰੀ ਠੱਲ ਪਾਣੀ ਚਾਹੀਦੀ ਹੈ। ਕੋਈ ਬੰਦਾ ਬਖਸ਼ਣਾ ਨਹੀਂ ਚਾਹੀਦਾ, ਕੋਈ ਬੰਦਾ ਜਿਹੜਾ ਅੱਤਵਾਦੀ ਦੀ ਗੱਲ ਕਰਦਾ ਵਾ, ਵੱਖਵਾਦ ਦੀ ਗੱਲ ਕਰਦਾ। ਸਾਡੇ ਦੇਖੋ ਨਿਰਦੋਸ਼ ਭਰਾਵਾਂ ਨੂੰ ਜੋ ਕਤਲ ਕੀਤਾ ਗਿਆ।
ਠੀਕ ਹੈ ਭਾਜੀ।
ਮੇਰੇ ਤੋਂ ਪਹਿਲੋਂ ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਜੀ ਨੇ ਦੱਸ ਦਿੱਤਾ, ਹਲਕਾ ਇੰਚਾਰਜ ਬਟਾਲਾ। ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ, ਕਿ ਉਹ ਜਿੰਨਾ ਲੋਕਾਂ ਨੇ ਜਾ ਕੇ ਵੇਖਿਆ ਨਹੀਂ, ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ। ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ, ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ, ਪਰ ਮੈਂ ਉਸ ਭਾਸ਼ਾ ਦੀ ਵੀ ਨਿਖੇਧੀ ਉੱਥੇ ਕਰਦਾ ਰਿਹਾ। ਪਰ ਮੈਂ ਬਤੌਰ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ, ਮੈਂ ਵੇਖਿਆ। ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ, ਨਿੱਕੇ ਨਿੱਕੇ ਬੱਚੇ ਜਿੱਦਾਂ ਵਿਲਕਦੇ ਪਏ, ਉਹਨਾਂ ਦੀਆਂ ਘਰ ਦੀਆਂ ਵਿਲਕਦੀਆਂ ਪਈਆਂ। ਸਮਾਜ 'ਚ ਇਹ ਸਾਨੂੰ ਇਹ ਗੱਲ ਕਹਿਣੀ ਪਏਗੀ, ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਦਾ। ਹਿੰਦੁਸਤਾਨ ਦੀ Prime Minister, Government of India Narendra Modi ji ਨੂੰ ਇਹ ਯਕਤਰਫ ਅਟੈਕ ਕਰਨਾ ਚਾਹੀਦਾ। ਕੋਈ ਕੋਈ ਜਿੱਦਾਂ ਅੱਗੇ ਕੀਤਾ ਸੀ, ਉੱਦਾਂ ਹੀ ਕਰਨਾ ਚਾਹੀਦਾ। ਜੇ ਨਾ ਕੀਤਾ, ਇਹਨਾਂ ਨੂੰ ਮੂੰਹ ਪਏਗਾ ਤੇ ਪੈਣ ਦੇ ਅੱਗੇ ਵੀ। ਪਰ ਉਹ ਬੱਚਿਆਂ ਦਾ, ਪਰ ਜਿੱਦਾਂ ਹਸ਼ਰ ਵੇਖਿਆ ਜਾਂ ਬੱਚੇ ਨਿੱਕੇ ਨਿੱਕੇ ਵਿਲਕਦੇ ਪਏ ਆ, ਮੈਂ ਕਹਿੰਦਾ ਲੱਖ ਲਾਹਨਤ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ। ਪਰ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜਾ ਉੱਥੇ ਅਤਿਆਚਾਰ ਜੋ ਹੋਇਆ, ਇਹ ਸਾਡੇ ਪ੍ਰਧਾਨ ਮੰਤਰੀ ਨੂੰ, J&K ਸਰਕਾਰ ਨੂੰ ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ, ਹੁਣ ਉਹਨਾਂ ਨੂੰ 1-1 ਕਰੋੜ ਦੇਣਾ ਚਾਹੀਦਾ। ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਘੱਟ ਤੋਂ ਘੱਟ 50-50 ਲੱਖ ਰੁਪਏ ਦੇਣਾ ਚਾਹੀਦਾ, ਜਿਹੜੇ ਆਪਣੇ ਪਾਲਣ ਪੋਸ਼ਣ ਕਰ ਸਕਣ ਬੱਚਿਆਂ ਦੇ। ਬਹੁਤਾ ਕੁਝ ਨਾ ਕਹਿੰਦਾ, ਮੈਂ ਤੇ ਇਹ ਗੱਲ ਕਹਾਂਗਾ, ਇਹ ਭਾਰਤ ਸਰਕਾਰ ਨੂੰ ਚੁਕੰਨੇ ਹੋਣਾ ਚਾਹੀਦਾ। ਜਿੱਦਾਂ ਪ੍ਰਧਾਨ ਜੀ ਨੇ ਕਿਹਾ, ਉਹਨਾਂ ਨੂੰ ਪਹਿਲਾਂ ਇਸ ਚੀਜ਼ ਦਾ ਪਤਾ ਸੀ। ਜੇ ਪਤਾ ਉਹਨਾਂ ਅਲਰਟ ਕਿਉਂ ਨਹੀਂ ਹੋਏ? ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ। ਉਹਨਾਂ ਨੂੰ ਸਾਰੇ ਚੀਜ਼ ਦਾ ਪਤਾ, ਨੁਕਸਾਨ ਹੋਇਆ। ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸ਼ਹੀਦ ਹੋਏ ਨੇ ਉੱਥੇ, ਉਹਨਾਂ ਨੂੰ ਪ੍ਰਣਾਮ ਕਰਦਾ। ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੇ ਸਵਰਗ ਚ ਵਾਸਾ ਦੇਈ ਤੇ ਪਿੱਛੇ ਭਾਣਾ ਮੰਨਦਾ ਪਰਿਵਾਰ ਨੂੰ ਬਲ ਬਖਸ਼ੀ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਅਸੀਂ ਪਾਕਿਸਤਾਨ ਦਾ ਝੰਡਾ ਉਹਨੂੰ ਜਲਾਇਆ ਵਾ। ਮੈਂ ਸਮਝਦਾ ਕਿ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ ਜੋ ਸਾਡੇ ਹਿੰਦੁਸਤਾਨ ਦਾ ਜੋ ਮੋਰਾਲ ਇੰਨਾ ਉੱਤੇ ਹੋਇਆ, ਵਿਸ਼ਵ ਦੇ ਵਿੱਚ ਇੰਨਾ ਵੱਡਾ ਨਾਂ ਹੋ ਗਿਆ, ਉਹਦੀ ਬੁਖਲਾਹਟ ਵਿੱਚ ISI ਔਰ ਪਾਕਿਸਤਾਨ ਜੋ ਇਹੋ ਜਿਹੀਆਂ ਕੋਸ਼ੀਆਂ ਹਰਕਤਾਂ ਕਰ ਰਹੇ ਆ। ਸਾਡੇ ਨਿਰਦੋਸ਼ ਨਾਗਰਿਕ ਜੋ ਉੱਥੇ ਸ਼੍ਰੀਨਗਰ ਵਿੱਚ ਘੁੰਮਣ ਵਾਸਤੇ ਗਏ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਇਹ ਬੜੀ ਨਿੰਦਨੀय ਹੈ ਔਰ ਇਸ ਆਪਾਂ ਅੱਜ ਅਪੀਲ ਵੀ ਕੀਤੀ ਸੀ ਕਿ ਸਾਡੇ ਨੇਤਰਤਵ ਵਿੱਚ ਪ੍ਰਧਾਨ ਮੰਤਰੀ ਜੀ ਇਹਦਾ ਬਦਲਾ ਜ਼ਰੂਰ ਲੈਣਗੇ। ਸਾਡੇ ਅਮਿਤ ਸ਼ਾਹ ਜੀ ਜੋ ਸਾਡੇ ਗ੍ਰਹਿ ਮੰਤਰੀ ਨੇ, ਇਹਦਾ ਬਦਲਾ ਜ਼ਰੂਰ ਲੈਣਗੇ। ਦੋ ਜੋ ਆਤੰਕਵਾਦੀ ਜਿਨ੍ਹਾਂ ਨੇ ਇਹੋ ਜਿਹਾ ਘਿਨੌਣੀ ਹਰਕਤ ਕੀਤੀ ਹੈ, ਉਹਨਾਂ ਨੂੰ ਮਾਰ ਵੀ ਦਿੱਤੇ ਗਏ ਨੇ। ਮੈਂ ਸਮਝਦਾ ਹੋਰ ਵੀ ਮਾਸਟਰਮਾਈਂਡ ਜਿਹੜੇ ਪਿੱਛੇ ਹੈ। ਅਸੀਂ ਅਪੀਲ ਕਰਦੇ ਹਾਂ ਆਪਣੇ ਪ੍ਰਧਾਨ ਮੰਤਰੀ ਨੂੰ, ਜਿਸ ਤਰ੍ਹਾਂ ਪਹਿਲੋਂ ਅਸੀਂ ਇੱਕ ਸਰਜੀਕਲ ਸਟ੍ਰਾਈਕ ਕੀਤਾ ਸੀ, ਇਹਨਾਂ ਦਾ ਬਦਲਾ ਖੂਨ ਦਾ ਬਦਲਾ ਖੂਨ, ਗੋਲੀ ਦਾ ਬਦਲਾ ਗੋਲੀ ਨਾਲ ਲੈਣਾ ਚਾਹੀਦਾ। ਪਾਕਿਸਤਾਨ ਮੁਰਦਾਬਾਦ। ਪ੍ਰਦਰਸ਼ਨ ਕੀਤਾ ਗਿਆ, ਪਾਕਿਸਤਾਨ ਦਾ ਝੰਡਾ ਜਲਾਇਆ ਗਿਆ, ਪਾਕਿਸਤਾਨ ਦੇ ਖਿਲਾਫ ਨਾਅਰੇ ਲਗਾਏ ਗਏ ਔਰ ਲੋਕਾਂ ਦੇ ਵਿੱਚ ਤੁਸੀਂ ਆਕਰੋਸ਼ ਦੇਖੋ, ਪਾਕਿਸਤਾਨ ਦੇ ਖਿਲਾਫ ਅੱਜ ਬਹੁਤ ਗੁੱਸਾ ਹੈ ਔਰ ਪਾਰਟੀ ਵੱਲੋਂ ਅਸੀਂ ਅੱਜ ਮੰਡਲ ਵਾਈਜ਼ ਹਰ ਇਲਾਕੇ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਜਿੱਦਾਂ ਪਾਕਿਸਤਾਨ ਨਾਲ ਇੱਕ ਪਿਆਰ ਦੀ ਸਾਂਝ ਪਾਈ ਜਾਂਦੀ ਹੈ ਤੇ ਦੂਜੀ ਤਰਫ ਇਹੋ ਜਿਹੀ ਜਿਹੜਾ ਹੱਤਿਆਕਾਂਡ ਕੀਤਾ ਜਾਂਦਾ, ਇਹਦੇ ਵੱਲੋਂ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦੀ ਰਾਜਨੀਤੀ ਸਿਰਫ ਆਤੰਕਵਾਦ ਤੇ ਹੈ ਔਰ ਉਹ ਆਤੰਕਵਾਦ ਤੋਂ ਹੀ ਉਹ ਸਮਝਦੇ ਆ ਕਿ ਉਹ ਇੱਕ ਉਹਨਾਂ ਦਾ ਮੁਲਕ ਚਲਾ ਲੈਣਗੇ, ਜੋ ਇਹਨਾਂ ਦਾ ਭੁਲੇਖਾ ਹੈ। ਜਿਸ ਤਰ੍ਹਾਂ ਪਹਿਲੋਂ ਹਰ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਐਤਕੀ ਵੀ ਮੂੰਹ ਦੀ ਖਾਣੀ ਪਏਗੀ।
ਪਾਕਿਸਤਾਨ ਕੀਤਾ ਜਾ ਰਿਹਾ।
ਦੇਖੋ, ਜਿਹੜੀ ਇਹ ਜੰਮੂ ਕਸ਼ਮੀਰ 'ਚ ਘਟਨਾ ਵਾਪਰੀ ਹੈ, ਇੱਕ ਬਹੁਤ ਹੀ ਨਿੰਦਣਯੋਗ ਹੈ। ਉੱਥੇ ਜਿਹੜੇ ਲੋਕ ਘੁੰਮਣ ਵਾਸਤੇ ਗਏ ਸੀ, ਉਹਨਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਇਹ ਆਤੰਕਵਾਦੀਆਂ ਨੇ, ਜਿਨ੍ਹਾਂ ਦਾ ਕੋਈ ਧਰਮ ਨਹੀਂ ਹੈ, ਉਹਨਾਂ ਨੇ ਉਹਨਾਂ ਨੂੰ ਸ਼ਹੀਦ ਉੱਥੇ ਕੀਤਾ ਹੈ। ਇਹ ਲੋਕ ਅੱਜ ਦੇ ਨਹੀਂ, ਬਹੁਤ ਦੇਰ ਦੇ ਪੰਜਾਬ ਦੀ ਤੇ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਖਰਾਬ ਕਰਨ ਵਾਸਤੇ ਇਹ ਪਾਕਿਸਤਾਨ ਜਿਹੜੀਆਂ ਸਮੇਂ ਦੇ ਸਮੇਂ ਮੁਤਾਬਕ ਇਹ ਸਾਜ਼ਿਸ਼ਾਂ ਕਰਦਾ ਰਹਿੰਦਾ ਹੈ। ਪਰ ਇਹਦੀਆਂ ਜਿੰਨੀਆਂ ਵੀ ਚਾਲਾਂ ਅੱਜ ਤੱਕ ਕਾਮਯਾਬ ਨਹੀਂ ਹੋਈਆਂ। ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਹੈ ਉਹ ਹਿੰਦੁਸਤਾਨ ਨੇ ਦਿੱਤਾ ਹੈ।
ਪਿਛਲੇ ਸਮੇਂ ਦਾ ਇਤਿਹਾਸ ਵੇਖ ਲਓ, ਪੰਜਾਬ ਦੇ ਅੰਦਰ ਵੀ ਇਹਨਾਂ ਨੇ ਬਹੁਤ ਸਾਰਾ ਜਿਹੜਾ ਗਦਰ ਮਚਾਇਆ ਸੀ, ਪਰ ਪੰਜਾਬ ਦੇ ਹਿੰਦੂ ਤੇ ਸਿੱਖ ਭਾਈਚਾਰੇ ਨੇ ਏਕਤਾ ਦੇ ਅਖੰਡਤਾ ਜਿਹੜੀ ਸੀ ਉਹਨਾਂ ਦੀ ਕਾਇਮ ਰਹੀ ਔਰ ਕੋਈ ਪੰਜਾਬ ਦੇ ਵਿੱਚ ਆਪਸ ਭਾਈਚਾਰਾ ਨਹੀਂ ਲੜਿਆ। ਇਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਪੰਜਾਬ ਦੇ ਲੋਕਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਪਰ ਅੱਜ ਮੈਂ ਪ੍ਰਧਾਨ ਮੰਤਰੀ ਨੂੰ ਕਹਿੰਦਾ ਕਿ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਜਿਹੜੀ ਆਉਣ ਵਾਲੇ ਜਿਹੜੇ ਇਹੋ ਜਿਹੇ ਅੱਤਵਾਦੀ ਕੋਈ ਹੋਰ ਵੀ ਹੋਣ, ਉਹਨਾਂ ਨੂੰ ਐਸਾ ਸਬਕ ਮਿਲੇ ਤਾਂ ਕਿ ਕੋਈ ਇਹੋ ਜਿਹੀ ਕਾਰਵਾਈ ਨਾ ਕਰ ਸਕੇ।
ਸੋ ਬਿਲਕੁਲ ਅਸੀਂ ਤੁਹਾਨੂੰ ਜਿਹੜਾ ਖਾਸ ਤੌਰ ਤੇ ਜਿਹੜਾ ਪੰਜਾਬ ਦੇ ਜਿਹੜੇ ਦੋ ਵੱਡੇ ਸ਼ਹਿਰ ਨੇ, ਜਿਹਦੇ ਗੱਲ ਕੀਤੀ ਜਾਵੇ ਕਪੂਰਥਲਾ ਤੇ ਮੁਕਤਸਰ, ਇਹ ਅੱਜ ਦੋਨੇ ਜਿਹੜੇ ਨੇ ਬੰਦ ਰਹੇ ਨੇ। ਤਾਂ ਲੋਕਾਂ ਨੇ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ ਤੇ ਕਿਹਾ ਹੀ ਉਹਨਾਂ ਨੇ ਅਸੀਂ ਜਿਹੜਾ ਪਾਕਿਸਤਾਨ ਦੇ ਨਾਲ ਜਿਹੜਾ ਜ਼ਰੂਰ ਬਦਲਾ ਲਵਾਂਗੇ, ਜੋ ਘਿਨਾਉਣੀ ਹਰਕਤ ਜਿਹੜਾ ਅੱਤਵਾਦੀ ਹਮਲੇ ਦੇ ਦੌਰਾਨ ਕੀਤੀ ਗਈ ਹੈ, ਜੋ ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਜਾੜ ਦਿੱਤੇ ਗਏ ਨੇ। ਤਾਂ ਇਦਾਂ ਦੀ ਜਿਹੜੀ ਹੈ ਹਰਕਤ ਤਾਂ ਉਹ ਨਹੀਂ ਕਰਨੀ ਸੀ ਤੇ ਦੋਸ਼ੀਆਂ ਨੂੰ ਜਿਹੜੀ ਹੈ ਜ਼ਰੂਰ ਜਿਹੜਾ ਕਿਤੇ ਨਾ ਕਿਤੇ ਸਜ਼ਾ ਮਿਲੇਗੀ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਨਾਥ ਸਿੰਘ ਦੀ, ਤਾਂ ਉਹਨਾਂ ਨੇ ਵੀ ਜਿਹੜਾ ਕੁਝ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਜੇ ਉੱਥੇ ਦਾ ਜ਼ਿਕਰ ਵੀ ਕੀਤਾ ਹੈ ਵੀ ਇਹ ਹਮਲਾ ਕਿਉਂ ਹੋਇਆ, ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਜਿਹੜਾ ਧਰਮਾਂ ਨੂੰ ਲੈ ਕੇ ਜਿਹੜਾ ਹੈ ਇਸ ਤਰ੍ਹਾਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਰਾਜਨਾਥ ਸਿੰਘ ਨੇ ਕੀ ਕੁਝ ਕਿਹਾ, ਉਹ ਵੀ ਅਸੀਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
यहां मैं भारत के दृढ़ संकल्प को दोहराना चाहूंगा कि टेररिज्म के खिलाफ हमारी जीरो टॉलरेंस की पॉलिसी है। भारत का एक एक नागरिक इस कायरतापूर्ण हरकत के खिलाफ एकजुट है। मैं इस मंच से देशवासियों को आश्वस्त करता हूं, घटना के मद्देनजर भारत सरकार वो हर कदम उठाएगी जो जरूरी और उपयुक्त होगा। और हम सिर्फ उन लोगों तक नहीं पहुंचेंगे जिन्होंने इस घटना को अंजाम दिया है, हम उन तक भी पहुंचेंगे जिन्होंने पर्दे के पीछे बैठकर हिंदुस्तान की सरजमी पर ऐसी नापाक हरकतों की साजिशें रची हैं। भारत एक इतनी पुरानी सभ्यता और इतना बड़ा देश है जिसको ऐसे किसी भी आतंकी गतिविधियों से किसी भी सूरत में डराया नहीं जा सकता। ऐसी हरकतों का जिम्मेदार और इसके जिम्मेदार लोगों को आने वाले कुछ ही समय में जोरदार तरीके से नजर आएगा। मैं देशवासियों को आश्वस्त करना चाहता हूं।
ਸੋ ਬਿਲਕੁਲ ਅਸੀਂ ਤੁਹਾਨੂੰ ਜਿਹੜਾ ਅੱਜ ਖਾਸ ਤੌਰ ਤੇ ਜੋ ਬੀਤੇ ਦਿਨੀ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਤੋਂ ਬਾਅਦ ਦੇਸ਼ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਇਹ ਮੀਟਿੰਗ ਵੀ ਸੱਦੀ ਹੈ, ਰਾਜਨਾਥ ਸਿੰਘ ਨੇ ਜਿਹੜਾ ਆਪਣਾ ਬਿਆਨ ਦਿੱਤਾ, ਜੋ ਭਾਰਤ ਦੇ ਲੋਕ ਜਿਹੜੇ ਨੇ ਉਹ ਰੋਸ ਜਿਹੜਾ ਜ਼ਾਹਿਰ ਕਰ ਰਹੇ ਨੇ। ਸੋ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਲਗਾਤਾਰ ਹੋ ਰਹੀਆਂ ਨੇ, ਪਾਕਿਸਤਾਨ ਜਿਹੜਾ ਹੈ ਲਗਾਤਾਰ ਭਾਰਤ ਦੇ ਉੱਪਰ ਜਿਹੜਾ ਇਦਾਂ ਦੇ ਅਟੈਕ ਕਰ ਰਿਹਾ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਇਹਨਾਂ ਅੱਤਵਾਦੀ ਹਮਲਿਆਂ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਤਾਂ ਉਹਨਾਂ ਨੂੰ ਜ਼ਰੂਰ ਜਿਹੜਾ ਸਜ਼ਾ ਮਿਲਣੀ ਚਾਹੀਦੀ ਹੈ, ਜੋ ਜਲਦ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair, or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi, made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.